ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਬਹੁਤ ਬਹੁਤ ਵਧੀਆ ਹੋਵੋਗੇ। ਤੇ ਅੱਜ ਦੀ ਜਿਹੜੀ ਡਿਸ਼ ਮੈਂ ਲੈ ਕੇ ਆਈ ਹਾਂ, ਇਹ ਇੱਕ ਸਪੈਸ਼ਲ ਚਟਨੀ ਕਹਿ ਸਕਦੇ ਹੋ, ਪਰ ਹੈ ਇਹ ਕਾਈਂਡ ਆਫ ਅਚਾਰ। ਤੇ ਇਨਗਰੀਡੀਐਂਟ ਦੇਖੋ, ਮੈਂ ਤੁਹਾਡੇ ਅੱਗੇ ਸ਼ੋਅ ਕਰ ਰਹੀ ਹਾਂ। ਲਸਣ ਪਾਇਆ ਗਿਆ ਹੈ, ਅਦਰਕ ਹੈ, ਨਿੰਬੂ ਹੈ। ਇੱਕ ਨਿੰਬੂ ਦੇ ਲਗਭਗ ਅਸੀਂ ਚਾਰ ਸਲਾਈਸਸ ਕੀਤੇ ਨੇ। ਤੇ ਉਸ ਤੋਂ ਬਾਅਦ ਜਿਹੜੀ ਆਪਣੀ ਇਹ ਸੀਜ਼ਨਲ ਇਸ ਟਾਈਮ ਤੇ ਜਿਹੜੀ ਲਾਲ ਮਿਰਚ ਆਉਂਦੀ ਹੈ ਨਾ, ਇਹ ਉਹ ਵਾਲੀ ਲਾਲ ਮਿਰਚ ਹੈ। ਬੇਸਿਕਲੀ ਜਿਹੜੀਆਂ ਮਿਰਚਾਂ ਹਰੀਆਂ ਪਈਆਂ ਪਈਆਂ ਲਾਲ ਹੋ ਜਾਂਦੀਆਂ ਨਾ, ਇਹ ਉਹਨਾਂ ਮਿਰਚਾਂ ਤੋਂ ਬਣਾਇਆ ਗਿਆ ਅਚਾਰ ਹੈ। ਬਟ ਤੁਸੀਂ ਇਹਨੂੰ ਚਟਨੀ ਵੀ ਕਹਿ ਸਕਦੇ ਹੋ, ਕਿਉਂਕਿ ਇਹਦੇ ਵਿੱਚ ਜਿਹੜੀਆਂ ਮਿਰਚਾਂ ਨੇ ਉਹ ਬਹੁਤ ਹੀ ਬਰੀਕ ਪੀਸ ਕੇ ਆਪਾਂ ਪਾਉਂਦੇ ਆ। ਤੇ ਇੱਥੇ ਪੈ ਗਈਆਂ ਨੇ ਜੀ ਮਿਰਚਾਂ, ਤੇ ਨਾਲ ਹੀ ਥੋੜ੍ਹਾ ਥੋੜ੍ਹਾ ਅਦਰਕ ਲਸਣ ਅਸੀਂ ਮਿਕਸ ਕਰਦੇ ਰਵਾਂਗੇ। ਤੇ ਇਹਨਾਂ ਨੂੰ ਇੱਕ ਬਰੀਕ ਆਪਾਂ ਕਹਿ ਸਕਦੇ ਆ ਵੀ ਬਹੁਤਾ ਬਰੀਕ ਵੀ ਨਹੀਂ, ਬਟ ਹਾਂ, ਦਰਦਰੀ ਫਾਰਮ ਤੁਸੀਂ ਇਹਨੂੰ ਸਹੀ ਕਹਿ ਸਕਦੇ ਹੋ। ਦਰਦਰੀ ਫਾਰਮ ਦੇ ਵਿੱਚ ਇਸ ਨੂੰ ਅਸੀਂ ਪੀਸ ਲੈਣਾ ਹੈ। ਤੇ ਸਾਰੀਆਂ ਮਿਰਚਾਂ ਨੂੰ ਪੀਸਣ ਤੋਂ ਬਾਅਦ ਤੁਹਾਡੇ ਕੋਲ ਕੁਝ ਇਦਾਂ ਦਾ ਮਟੀਰੀਅਲ ਜਿਹੜਾ ਹੈ ਉਹ ਤਿਆਰ ਹੋ ਜਾਏਗਾ। ਦੇਖੋ ਜੀ, ਇਹ ਇੱਕ ਮਟੀਰੀਅਲ ਸਾਡੇ ਕੋਲ ਰੈਡੀ ਹੋ ਗਿਆ ਹੈ। ਹੁਣ ਇਹਦੇ ਵਿੱਚ ਅਸੀਂ ਐਡ ਕਰਾਂਗੇ ਹੌਲੀ ਹੌਲੀ ਆਪਣੇ ਸਾਰੇ ਇਨਗਰੀਡੀਐਂਟ। ਤੋਂ ਸਭ ਤੋਂ ਪਹਿਲਾਂ ਪੈ ਗਏ ਨੇ ਜੀ ਆਪਣੇ ਨਿੰਬੂ। ਨਿੰਬੂ ਇੱਕ ਆਪਸ਼ਨਲ ਹੈ, ਬਟ ਮੈਂ ਰੈਕਮੈਂਡ ਕਰੂੰਗੀ ਤੁਸੀਂ ਜ਼ਰੂਰ ਪਾਇਓ, ਕਿਉਂਕਿ ਇਹਦੇ ਨਾਲ ਟੇਸਟ ਬਹੁਤ ਲਾਜਵਾਬ ਆਉਂਦਾ ਹੈ। ਹੁਣ ਪੈ ਗਿਆ ਜੀ ਆਪਣਾ ਨਮਕ ਸਵਾਦ ਅਨੁਸਾਰ। ਤੇ ਨਮਕ ਪਾਉਣ ਤੋਂ ਬਾਅਦ ਜੀ ਹੁਣ ਇਹਨੂੰ ਅਸੀਂ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਕਰ ਲਾਂਗੇ ਮਿਕਸ। ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਤੁਸੀਂ ਪਾ ਦੋਗੇ ਜੀ ਇਹ ਮਸਾਲਾ। ਇਹ ਜਿਹੜਾ ਹੈ ਆਪਣਾ, ਜਿਵੇਂ ਆਪਾਂ ਨਾਰਮਲ ਮਿਰਚ ਦੇ ਮਸਾਲੇ 'ਚ ਜਿਹੜਾ ਪਾਉਂਦੇ ਆ ਨਾ ਮਸਾਲਾ ਜਿਹੜਾ, ਉਹੀ ਮਸਾਲਾ ਅਸੀਂ ਬਰੀਕ ਕੁੱਟ ਕੇ ਇਹਦੇ ਵਿੱਚ ਪਾਇਆ ਗਾ। ਇਸ ਮਸਾਲੇ ਦੀ ਅਗਰ ਤੁਹਾਨੂੰ ਰੈਸਿਪੀ ਚਾਹੀਦੀ ਹੋਈ ਤਾਂ please leave a comment for me. ਤੇ ਇਹ ਮਸਾਲਾ ਪਾ ਕੇ ਅਸੀਂ ਇਸ ਨੂੰ ਚੰਗੀ ਤਰ੍ਹਾਂ ਇੱਕ ਵਾਰੀ ਫੇਰ ਮਿਕਸ ਕਰ ਲੈਣਾ ਹੈ। ਤੇ ਮਿਕਸ ਕਰਨ ਕੇ ਦੇਖੋ, ਉੱਥੇ ਮੰਮਾ ਚੰਗੀ ਤਰ੍ਹਾਂ ਇਸ ਨੂੰ ਨਾ ਹੁਣ ਸੈੱਟ ਕਰਕੇ ਵਧੀਆ ਚੰਗੀ ਤਰ੍ਹਾਂ ਇੱਕ ਵਾਰ ਮਿਕਸ ਕਰ ਲੈਣਗੇ। ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਪਏਗੀ ਜੀ ਕਲੌਂਜੀ। ਤੇ ਕਲੌਂਜੀ ਪਾਉਣ ਤੋਂ ਬਾਅਦ ਇਹ ਚਟਨੀ ਤੁਹਾਡੀ ਕੁਛ ਇਸ ਤਰ੍ਹਾਂ ਨਾਲ ਤੁਹਾਨੂੰ ਦਿਖੇਗੀ। ਟਰਸਟ ਮੀ ਗਾਇਜ਼, ਬਹੁਤ ਹੀ ਟੇਸਟੀ ਚਟਨੀ ਹੈ। ਪਰੌਂਠੇ ਨਾਲ ਤਾਂ ਬਹੁਤ ਲਾਜਵਾਬ ਟੇਸਟ ਆਂਦਾ ਇਹਦਾ। ਤੁਸੀਂ ਚਾਹੋ ਤਾਂ ਇਸ ਨੂੰ ਪਰਾਂਠੇ ਨਾਲ, ਚਾਵਲ ਨਾਲ, ਕਿਸੇ ਵੀ ਤਰੀਕੇ ਨਾਲ ਟੇਸਟ ਕਰ ਸਕਦੇ ਹੋ। Hope you like it. Bye bye.